ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਪੁਰਾਣਾ ਬੱਸ ਸਟੈਂਡ ਸ਼ੁਰੂ ਕਰਨ ਲਈ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਆਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਆਹ ਪੁਰਾਣਾ ਬੱਸ ਸਟੈਂਡ ਜਿਹੜਾ ਇੱਥੇ ਆਲਰੇਡੀ ਚੱਲ ਰਿਹਾ ਸੀਗਾ ਤੇ ਪਿਛਲੀ ਸਰਕਾਰ ਵੇਲੇ ਬੰਦ ਹੋ ਗਿਆ, ਕਿਉਂਕਿ ਉਹਨਾਂ ਨੇ ਸੋਚਿਆ ਵੀ ਇੱਥੋਂ ਦਾ ਜਿਹੜਾ ਵਪਾਰ ਹੈ ਉਹ ਖਰਾਬ ਨਹੀਂ ਹੋਊਗਾ। ਤੇ ਜਦੋਂ ਬੱਸ ਸਟੈਂਡ ਉੱਧਰਲਾ ਚੱਲ ਪਿਆ ਤੇ ਜੋ ਸਮੀਕਰਨ ਬਣੇ, ਇੱਥੋਂ ਦਾ ਜਿਹੜਾ ਵਪਾਰੀ ਵਰਗ ਹੈ, ਚਾਹੇ ਉਹ ਕੋਈ ਹੋਟਲ ਵਾਲਾ ਹੈ, ਕੋਈ ਢਾਬੇ ਵਾਲਾ ਹੈਗਾ ਜਾਂ ਫਰੂਟਸ ਦੀਆਂ ਰੇਹੜੀਆਂ ਵਾਲੇ ਵੀ ਹੈਗੇ, ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਸਾਰਿਆਂ ਦਾ ਪਰਿਵਾਰ ਨਾਈਨ- ਅਹ ਜਿਹੜਾ ਬਿਜ਼ਨਸ ਹੈਗਾ ਤਕਰੀਬਨ ਨੱਬੇ ਪਰਸੈਂਟ ਇਹਨਾਂ ਦਾ ਇਫੈਕਟ ਹੋਇਆ ਹੈਗਾ। ਤੇ ਇੱਥੋਂ ਦੇ ਲੋਕਾਂ ਨੂੰ ਆਪਣੇ ਜਿਹੜੇ ਰੋਜ਼ ਦੇ ਖਰਚੇ ਹੈਗੇ ਉਹ ਵੀ ਕੱਢਣੇ ਔਖੇ ਹੋ ਗਏ ਇਹਨਾਂ ਨੂੰ। ਕਈ ਤਾਂ ਇੱਥੇ ਹੋਟਲ ਆਪਣੇ ਢਾਬੇ ਵੀ ਬੰਦ ਕਰਕੇ ਜਾ ਚੁੱਕੇ ਨੇ, ਖੋਖੇ ਸੀ, ਰੇਹੜੀਆਂ ਸੀ, ਸਭ ਬੰਦ ਕਰਕੇ ਚਲੇ ਗਏ ਇੱਥੋਂ। ਤੇ ਜੇ ਆਹੀ ਹਾਲਾਤ ਰਹੇ ਇਹਨਾਂ ਦੇ, ਜੇ ਆਪਾਂ ਇਹਨਾਂ ਦਾ ਸਾਥ ਨਾ ਦਿੱਤਾ, ਤਾਂ ਜਿਹੜੀਆਂ ਚਾਰ ਦੁਕਾਨਾਂ ਤੁਸੀਂ ਦੇਖ ਰਹੇ ਹੋ ਖੁੱਲੀਆਂ, ਜਿਹੜੀਆਂ ਚੱਲ ਰਹੀਆਂ ਨੇ, ਆ ਵੀ ਬੰਦ ਹੋ ਜਾਣਗੀਆਂ। ਤਾਂ ਇਹਨਾਂ ਦੀ ਮਦਦ ਲਈ ਮੈਂ ਆਇਆ। ਅੱਜ ਇੱਥੇ ਇੱਕ ਸਿੰਬੋਲਿਕ ਤਰੀਕੇ ਨਾਲ ਇੱਕ ਸਿਗਨੇਚਰ ਕੈਂਪੇਨ ਸ਼ੁਰੂਆਤ ਕੀਤੀ ਗਈ ਸੀ ਵੀ ਲੋਕਾਂ ਨੂੰ ਪਤਾ ਲੱਗੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਹੈ। ਦੂਸਰੀ ਗੱਲ ਹੈ ਕਿ ਆਉਣ ਵਾਲੇ ਸਮੇਂ 'ਚ ਇੱਕ ਡੀਸੀ ਪਟਿਆਲਾ ਨੂੰ ਮੰਗ ਪੱਤਰ ਦਿੱਤਾ ਜਾਊਗਾ ਆਉਣ ਵਾਲੇ ਸਮੇਂ 'ਚ, ਤੇ ਉਸ ਤੋਂ ਬਾਅਦ ਟਰਾਂਸਪੋਰਟ ਮੰਤਰੀ ਜਿਹੜੇ ਪੰਜਾਬ ਦੇ ਹੈਗੇ ਉਹਨਾਂ ਤੱਕ ਗੱਲ ਰੱਖੀ ਜਾਊਗੀ ਦੁਕਾਨਦਾਰਾਂ ਨੂੰ ਨਾਲ ਲਿਜਾ ਕੇ, ਕਿਉਂਕਿ ਅਸੀਂ ਹੁਣੀ ਮੀਟਿੰਗ ਕਰਕੇ ਹਟੇ ਹਾਂ ਕਮੇਟੀ ਵਾਲਿਆਂ ਨਾਲ, ਜਿਹੜੀ ਇੱਥੋਂ ਦੀ ਕਮੇਟੀ ਹੈਗੀ ਹੈ। ਹੁਣ ਉਹਨਾਂ ਨਾਲ ਆਹੀ ਡਿਸਾਈਡ ਕੀਤਾ ਕਿ ਪਹਿਲੀ ਗੱਲ ਤਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ, ਉਸ ਤੋਂ ਬਾਅਦ ਜਿਹੜੇ ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ ਉਹਨਾਂ ਤੱਕ ਪਹੁੰਚ ਕੀਤੀ ਜਾਊਗੀ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ, ਕਿਉਂਕਿ ਆਹ ਮਸਲਾ ਭਾਰਤੀ ਜਨਤਾ ਪਾਰਟੀ ਦਾ ਗੁਰਤੇਜ ਢਿੱਲੋਂ ਦਾ ਨਹੀਂ ਹੈ, ਆਹ ਲੋਕਾਂ ਦੇ ਵਪਾਰ ਨਾਲ ਜੁੜਿਆ ਹੋਇਆ ਮਸਲਾ ਹੈਗਾ। ਆਹ ਨਾਲ ਖੜੇ ਨੇ, ਇਹਨਾਂ ਦੀਆਂ ਤਿੰਨ ਦੁਕਾਨਾਂ ਸੀਗੀਆਂ ਇੱਥੇ, ਤਿੰਨੋਂ ਦੁ- ਦੁਕਾਨਾਂ ਬੰਦ ਹੋ ਗਈਆਂ ਇਹਨਾਂ ਦੀਆਂ। ਦੋ ਦੁਕਾਨਾਂ ਪਿੱਛੇ ਤੁਹਾਡੇ ਸਾਹਮਣੇ ਉਹਨਾਂ ਦੀ ਰਜਿੰਦਰ ਦੀਆਂ ਬੰਦ ਹੋ ਗਈਆਂ। ਤਾਂ ਸਾਰੀਆਂ ਚੀਜ਼ਾਂ ਸਰਕਾਰ ਦੇ ਵੀ ਧਿਆਨ 'ਚ ਲਿਆਂਦੀਆਂ ਜਾਣਗੀਆਂ। ਲੋੜ ਪੈਣ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਵੀ ਮਿਲਿਆ ਜਾਊਗਾ ਤੇ ਉਸ ਤੋਂ ਬਾਅਦ ਲੋੜ ਪਈ ਤਾਂ ਗਵਰਨਰ ਸਾਹਿਬ ਤੱਕ ਵੀ ਪਹੁੰਚ ਕੀਤੀ ਜਾਊਗੀ ਇਹਨਾਂ ਦੀ। ਤੇ ਅਖੀਰ 'ਚ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜਿਹੜੇ ਇੱਥੋਂ ਦੁਕਾਨਦਾਰ ਭਾਈਚਾਰਾ ਹੈਗਾ ਮੇਰਾ, ਕਿ ਜੇ ਰੱਬ ਨਾ ਕਰੇ ਕਿ ਇਹਨਾਂ ਨੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਸਾਡੀਆਂ, ਤਾਂ ਦੋ ਹਜ਼ਾਰ ਸਤਾਈ ਦਾ ਜਿਹੜਾ ਮੈਨੀਫੈਸਟੋ ਬਣੂਗਾ ਭਾਰਤੀ ਜਨਤਾ ਪਾਰਟੀ ਦਾ, ਉਹਦੇ 'ਚ ਆਹ ਬਕਾਇਦਾ ਦਰਜ ਕੀਤਾ ਜਾਊਗਾ ਕਿ ਆਉਣ ਵਾਲੀ ਸਰਕਾਰ ਜਦੋਂ ਭਾਰਤੀ ਜਨਤਾ ਪਾਰਟੀ ਦੀ ਬਣੂਗੀ ਤਾਂ ਉਹਦੇ 'ਚ ਮੈਨੀਫੈਸਟੋ 'ਚ ਰਿਟਨ ਹੋਊਗਾ ਕਿ ਪੁਰਾਣਾ ਬੱਸ ਸਟੈਂਡ ਇੱਥੇ ਜਿਹੜਾ ਉਹ ਬੰਦ ਕਰਕੇ ਇੱਥੇ ਲਿਆਂਦਾ ਜਾਊਗਾ, ਨਾਲ ਇਹਦੇ ਸਿਟੀ ਬੱਸ ਸਰਵਿਸ ਚਲਾਈ ਜਾਊਗੀ, ਕਿਉਂਕਿ ਪੁਰਾਣਾ ਬੱਸ ਸਟੈਂਡ ਇੱਥੇ ਚੱਲੂ, ਸਿਟੀ ਬੱਸ ਸਰਵਿਸ ਨਾਲ ਚੱਲੂ, ਡਿਪੂ ਇੱਥੇ ਹੈਗਾ ਤੇ ਰੇਲਵੇ ਸਟੇਸ਼ਨ ਤੁਹਾਡੇ ਸਾਹਮਣੇ ਹੈਗਾ। ਤਿੰਨੋਂ ਚੀਜ਼ਾਂ ਲੋਕਾਂ ਦੀ, ਆਮ ਲੋਕਾਂ ਦੀ ਸਹੂਲਤ ਲਈ ਹੈਗੀਆਂ। ਤੁਸੀਂ ਆਪ ਸਿਆਣੇ ਹੋ, ਜਿਹੜੇ ਲੋਕ ਇੱਥੇ ਉਤਰਦੇ ਨੇ ਬੱਸ ਸਟੈਂਡ ਤੋਂ, ਬਾਹਰਲੇ ਪਿੰਡਾਂ ਚੋਂ, ਕਸਬਿਆਂ ਚੋਂ ਲੋਕ ਆਉਂਦੇ ਨੇ, ਕਿਸੇ ਨੇ ਰਜਿੰਦਰਾ ਹਸਪੀਟਲ ਜਾਣਾ ਹੈ, ਕਚਹਿਰੀ ਜਾਣਾ ਹੈ ਆਪਣੇ ਕੋਰਟ ਕੇਸ ਦੇ ਸੰਬੰਧ 'ਚ, ਜਾਂ ਕਿਸੇ ਨੇ ਆਪਣਾ ਕਾਲੀ ਮਾਤਾ ਮੰਦਿਰ ਜਾਣਾ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾਣਾ ਹੈ, ਜਾਂ ਇੱਥੇ ਮਾਤਾ ਕੌਸ਼ੱਲਿਆ ਹਸਪੀਟਲ ਜਾਣਾ ਹੈ, ਆਹ ਸਾਰੀਆਂ ਚੀਜ਼ਾਂ ਨੇੜੇ ਪੈਂਦੀਆਂ ਸੀ। ਉਸ ਤੋਂ ਵੀ ਜੇ ਆਪਾਂ ਪਰਾਂ ਦੇਖੀਏ ਕਿ ਜਿਹੜਾ ਪਟਿਆਲੇ ਦੇ ਸਰਕਾਰੀ ਕਾਲਜਸ ਨੇ, ਆਪਣੇ ਪਿੰਡਾਂ ਦੇ ਕਸਬਿਆਂ ਚੋਂ ਬੱਚੇ ਆਉਂਦੇ ਨੇ, ਨਾਭੇ ਤੋਂ, ਸਮਾਣੇ ਤੋਂ, ਸ਼ੁਤਰਾਣੇ ਤੋਂ, ਰਾਜਪੁਰੇ ਤੋਂ। ਇੱਥੇ ਯੂਨੀਵਰਸਿਟੀਜ਼ ਨੇ, ਲਾਅ ਯੂਨੀਵਰਸਿਟੀ ਹੈ, ਥਾਪਰ ਯੂਨੀਵਰਸਿਟੀ ਹੈ, ਮੈਡੀਕਲ ਕਾਲਜ ਹੈ, ਨਰਸਿਸ ਨੇ ਆਉਣਾ ਹੈਗਾ। ਤੇ ਫਿਰ ਆਪਾਂ ਜੇ ਉਸ ਤੋਂ ਵੀ ਅੱਗੇ ਜਾ ਕੇ ਦੇਖੀਏ ਕਿ ਜਿਹੜਾ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਨੌਕਰੀ ਪੇਸ਼ੇ ਵਾਲਾ ਸਰਕਾਰੀ ਮੁਲਾਜ਼ਮ ਹੈਗਾ, ਉਹਨੇ ਚੰਡੀਗੜ੍ਹ ਜਾਣਾ ਹੈ ਜਾਂ ਰਾਜਪੁਰੇ ਜਾ- ਜਾਣਾ ਹੈਗਾ ਨੌਕਰੀ ਕਰਨ ਲਈ ਆਪਣੀ, ਉਹਨੂੰ ਜੇ ਆਪਾਂ ਮ- ਮੰਨ ਕੇ ਚੱਲੀਏ ਕਿ ਮਾਡਲ ਟਾਊਨ ਤੋਂ ਉਹਨੇ ਬੱਸ ਲੈਣੀ ਹੈਗੀ ਹੈ ਨਵੇਂ ਬੱਸ ਸਟੈਂਡ ਤੇ ਜਾ ਕੇ, ਉਹਨੂੰ ਪੌਣਾ ਘੰਟਾ ਲੱਗ ਜਾਂਦਾ ਜਾਣ 'ਚ ਤੇ ਲਗਭਗ ਪੰਜਾਹ ਸੱਠ ਰੁਪਏ ਉਹਦੇ ਟੈਂਪੂ ਤੇ ਲੱਗ ਜਾਂਦੇ। ਇੱਕ ਗਰੀਬ ਬੰਦੇ ਦਾ, ਇੱਕ EMPLOYEE ਦਾ ਬਜਟ ਹਿੱਲ ਜਾਂਦਾ ਹੈਗਾ। ਹੁਣ ਜਿਹੜਾ ਆਹ ਬੱਸ ਸਟੈਂਡ ਸੀ, ਆ ਬੜਾ ਨੇੜੇ ਸੀਗਾ, ਬੰਦਾ ਦਸ ਰੁਪਏ ਜਿੱਥੇ ਪਹੁੰਚ ਜਾਂਦਾ ਸੀ ਜਾਂ ਕੋਈ ਨਾ ਕੋਈ ਸਾਧਨ ਉਹਦੀ ਉਹਦਾ ਕੋਈ ਪਰਿਵਾਰਕ ਮੈਂਬਰ ਵੀ ਬੱਚਿਆਂ ਨੂੰ ਜਾਂ ਉਹਦੇ ਪਰਿਵਾਰਕ ਕਿਸੇ ਜਾਂ ਅਹ, ਪਿਓ ਨੂੰ ਜਾਂ ਭਰਾ ਨੂੰ ਇੱਥੇ ਸਕੂਟਰ ਰਿਕਸ਼ੇ ਤੇ ਵੀ ਜਾਂ ਆਟੋ ਰਿਕਸ਼ੇ ਤੇ ਵੀ ਛੱਡ ਜਾਂਦਾ ਸੀ ਆਰਾਮ ਨਾਲ, ਤਾਂ ਬੜੀ ਵੱਡੀ ਸਹੂਲਤ ਸੀਗੀ। ਇੱਕ ਚੀਜ਼ ਹੋਰ ਮੇਰੇ ਧਿਆਨ ਚ ਆਈ ਹੈ, ਮੈਂ ਉਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਪਰਿਵਾਰ ਦੇ ਲੋਕ, ਲੇਡੀਜ਼, ਬੱਚੇ, ਬਜ਼ੁਰਗ ਰਾਤ ਨੂੰ ਅਹ, ਬੱਸ ਸਟੈਂਡ ਉਤਰਦੇ ਨੇ, ਉਹਨਾਂ ਨਾਲ ਸਨੈਚਿੰਗਸ ਵੀ ਬਹੁਤ ਹੁੰਦੀਆਂ ਨੇ। ਉਹਦੇ ਬਾਰੇ ਵੀ ਮੰਗ ਪੱਤਰ ਮੈਂ ਡੀਸੀ ਸਾਹਿਬ ਨੂੰ ਅਲੱਗ ਦੇਵਾਂਗੇ, ਨਾਲ ਐਸਐਸਪੀ patiala, ਡੀਆਈਜੀ patiala ਨੂੰ ਵੀ ਦੇਵਾਂਗੇ। ਜਿਹੜੀਆਂ ਸਨੈਚਿੰਗਸ ਉੱਥੇ ਹੁੰਦੀਆਂ ਨੇ, ਉਹ ਵੀ ਰੋਕੀਆਂ ਜਾਣ, ਕਿਉਂਕਿ ਨਸ਼ੇ ਕਰਨ ਵਾਲੇ ਜਿਹੜੇ ਮੁੰਡੇ ਹੈਗੇ, ਉਹ ਟੈਂਪੂ 'ਚ ਜਾਂਦੇ, ਬੱਚੇ, ਪਰਿਵਾਰ ਉਹਨਾਂ ਨਾਲ ਸਨੈਚਿੰਗ ਕਰ ਜਾਂਦੇ ਨੇ, ਦੂਜੇ ਤੀਜੇ ਦਿਨ ਘਟਨਾ ਵਾਪਰਦੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਉਪਰਾਲਾ ਹੈ ਕਿ ਜਿਹੜਾ ਬੱਸ ਸਟੈਂਡ ਹੈਗਾ, ਉਹ ਦੁਬਾਰਾ ਇੱਥੇ ਹੀ ਚਲਾਇਆ ਜਾਵੇ, ਲੋਕਾਂ ਨੂੰ ਸਹੂਲਤਾਂ ਮਿਲਣ, ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਸਾਰਾ ਖੁਸ਼ਹਾਲ ਸੂਬਾ ਬਣਾਈਏ। ਆਹੀ ਮੇਰੀ ਬੇਨਤੀ।
ਕੀ ਕਹਿਣਾ ਚਾਹੋਗੇ ਕਿ ਬੱਸ ਸਟੈਂਡ ਉੱਤੇ ਚਲਾ ਗਿਆ, ਉੱਥੇ ਟ੍ਰੈਫਿਕ ਸਮੱਸਿਆ ਜਿਹੜੀ ਘੱਟ ਹੈ ਇੱਥੇ ਨਾਲੋਂ?
ਦੇਖੋ, ਟ੍ਰੈਫਿਕ ਦੀ ਸਮੱਸਿਆ ਦੀ ਗੱਲ ਕਰਦੇ ਹੋ, ਟ੍ਰੈਫਿਕ ਦੀ ਸਮੱਸਿਆ ਪੂਰੇ ਪਟਿਆਲੇ ਜ਼ਿਲ੍ਹੇ 'ਚ ਹੈ, ਇਕੱਲੀ ਉੱਥੇ ਨਹੀਂ ਹੈ। ਉੱਥੇ ਤਾਂ ਹੋਊਗੀ ਕਿਉਂਕਿ ਉੱਥੇ ਇੱਕ ਬੱਸ ਸਟੈਂਡ ਬਣਿਆ, ਬੱਸ ਸਟੈਂਡ ਵੱਲ ਲਾਈਟਾਂ ਸੀਗੀਆਂ, ਲਾਈਟਾਂ ਤੋਂ ਅੱਗੇ ਪੁਲ ਹੈ, ਉਹ ਮਤਲਬ ਬੋਟਲਨੈਕ ਬਣ ਗਈ। ਤੇ ਜਿਹੜੇ ਅਰਬਨ ਅਸਟੇਟ ਦੇ ਸਾਡੇ ਲੋਕ ਨੇ ਰਹਿਣ ਵਾਲੇ, ਅਰਬਨ ਅਸਟੇਟ ਫੇਸ ਇੱਕ, ਦੋ, ਤਿੰਨ ਵਾਲੇ, ਉਹ ਵੀ ਇੰਨੇ ਤੰਗ ਹੋਏ ਹੋਏ ਨੇ, ਉਹ ਵੀ ਚਾਹੁੰਦੇ ਨੇ ਕਿਸੇ ਤਰੀਕੇ ਬੱਸ ਸਟੈਂਡ ਇੱਥੇ ਬਣ ਗਿਆ, ਇਹਨੂੰ ਚੱਕਿਆ ਜਾਵੇ ਇੱਥੋਂ, ਕਿਉਂਕਿ ਉੱਥੇ ਤਾਂ ਕਹਿੰਦੇ ਅਹ, ਬਜ਼ੁਰਗ ਨੂੰ ਤਾਂ, ਬੱਚਿਆਂ ਨੂੰ ਤਾਂ ਕੀ, ਜਿਹੜੇ ਸਿਆਣੇ ਮੁੰਡੇ ਨੇ ਤਾਂ ਟ੍ਰੈਫਿਕ ਸੜਕ ਪਾਰ ਕਰਨੀ ਬਜ਼ੁਰਗਾਂ ਨੂੰ ਵੀ ਔਖੀ ਹੋ ਜਾਂਦੀ ਹੈ। ਮਤਲਬ ਇੰਨਾ ਹਾਲਾਤ ਉੱਥੇ ਸ਼ਾਮ ਨੂੰ ਮਾੜੇ ਹੋਏ, ਦਿਨ 'ਚ ਹੀ ਮਾੜੇ ਹੋ ਜਾਂਦੇ। ਤੇ ਜੇ ਪਟਿਆਲੇ ਦੇ ਲੋਕਾਂ ਦੀ ਗੱਲ ਕਰਾਂ ਕਿ ਉਹ ਪਟਿਆਲੇ ਦੇ ਲੋਕ ਬਾਈਪਾਸ ਜਿਹੜਾ ਬਣਿਆ ਨਵਾਂ ਸਾਊਦਰਨ ਬਾਈਪਾਸ ਜਿਹੜਾ ਹੈਗਾ, ਲੋਕ ਉਧਰ ਦੀ ਟਰੈਵਲ ਕਰਦੇ ਨੇ, ਇੱਧਰ ਦੀ ਤਾਂ ਲੋਕ ਜਾਣੋਂ ਹੀ ਹਟ ਗਏ। ਤਾਂ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਦੇ ਹੋਏ ਆਪਾਂ ਦੇਖੋ, ਸਰਕਾਰਾਂ ਬਣਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਲੇਕਿਨ ਲੋਕਾਂ ਦੀ ਸੇਵਾ, ਲੋਕਾਂ ਦੀ ਭਾਵਨਾ ਦਾ ਧਿਆਨ ਰੱਖਦੇ ਹੋਏ ਆਪਾਂ ਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਹੜੀਆਂ ਚੀਜ਼ਾਂ ਲੋਕ ਲੋਕਾਂ ਦੇ ਹਿੱਤ 'ਚ ਹੈਗੀਆਂ, ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮੈਂ ਕਹੂੰਗਾ ਕਿ ਆਪਾਂ ਨੂੰ ਉਹਦੇ ਪਹਿਰਾ ਦੇਣਾ ਚਾਹੀਦਾ। ਇਹਦੇ ਚ ਐਂ ਨਹੀਂ ਦੇਖਣਾ ਚਾਹੀਦਾ ਵੀ ਗੁਰਤੇਜ ਢਿੱਲੋਂ ਨੇ ਮੁੱਦਾ ਚੱਕਤਾ ਜਾਂ ਗੁਰਤੇਜ ਢਿੱਲੋਂ ਇਹਦੇ ਚ ਕ੍ਰੈਡਿਟ ਲੈ ਜਾਊਗਾ, ਛੱਡ ਦੋ ਕ੍ਰੈਡਿਟ। ਮੈਂ ਕਹਿੰਦਾ ਭਗਵੰਤ ਮਾਨ ਹੀ ਲੈਣ, ਜਿਹੜੀ ਮੌਜੂਦਾ ਸਰਕਾਰ ਹੈ ਉਹੀ ਕ੍ਰੈਡਿਟ ਲਵੇ, ਸਾਨੂੰ ਕ੍ਰੈਡਿਟ ਦੀ ਲੋੜ ਨਹੀਂ ਹੈਗੀ। ਮੈਂ ਤਾਂ ਸਿਰਫ ਇੰਨਾ ਚਾਹੁੰਦਾ ਕਿ ਜਿਹੜੇ ਮੇਰੇ ਭਾਈਚਾਰਾ ਦੋਸਤ ਆ, ਸਾਡੇ ਸਾਡੇ ਭਰਾ ਹੀ ਨੇ, ਮੈਂ ਤਾਂ ਕਹੂੰਗਾ ਸਾਡਾ ਭਾਈਚਾਰਾ ਪਟਿਆਲੇ ਦਾ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਰੇਹੜੀ ਵਾਲਾ, ਚਾਹੇ ਕੋਈ ਟੈਂਪੂ ਚਲਾਉਂਦਾ, ਉਹਨਾਂ ਦਾ ਖੁਸ਼ਹਾਲ ਜੀਵਨ ਹੋਵੇ, ਉਹਨਾਂ ਨੂੰ ਪ੍ਰੋਬਲਮਸ ਨਾ ਆਉਣ, ਉਹਨਾਂ ਦਾ ਸ- ਜਿਹੜਾ ਲਾਈਫ ਸਟਾਈਲ ਹੈਗਾ ਉਹ ਵਧੀਆ ਨਾਰਮਲ ਚੱਲੇ, ਉਹਨਾਂ ਨੂੰ ਪਰੇਸ਼ਾਨੀਆਂ ਨਾ ਆਉਣ।
ਢਿੱਲੋਂ ਸਾਹਿਬ, ਬੱਸ ਸਟੈਂਡ ਉੱਥੇ ਜਾਣ ਨਾਲ ਫਰਕ ਤਾਂ ਪਿਆ, ਇੱਥੇ ਬਹੁਤ ਕੰਮ ਕਾਜ ਤੇ ਫਰਕ ਪਿਆ। ਤੁਹਾਡੇ ਮਨ 'ਚ, ਜ਼ਿਹਨ 'ਚ ਇਹ ਕਿੱਦਾਂ ਗੱਲ ਆਈ ਜਿਹੜੀ ਤੁਸੀਂ ਮੈਂ
ਦੇਖੋ, ਗੱਲਾਂ ਤਾਂ ਆਉਂਦੀਆਂ ਸੀਗੀਆਂ ਮੇਰੇ ਕੋਲ, ਲੇਕਿਨ ਪਹਿਲਾਂ ਮੈਨੂੰ ਆਏ ਸੀ ਚਲੋ ਇੱਕ ਵਧੀਆ ਬਿਲਡਿੰਗ ਬਣੀ ਹੈ, ਚੰਗਾ ਬੱਸ ਸਟੈਂਡ ਬਣਿਆ, ਲੋਕਾਂ ਨੂੰ ਸੁ- ਸੁਵਿਧਾਵਾਂ ਮਿਲਣਗੀਆਂ। ਲੇਕਿਨ ਡੇ ਬਾਏ ਡੇ ਜਿਵੇਂ ਮੈਂ ਸਟੱਡੀ ਕੀਤਾ, ਇਹਦੇ ਬਾਰੇ ਪਤਾ ਕੀਤਾ, ਆਪਦੇ ਸੋਰਸਸ ਤੋਂ ਪਤਾ ਕੀਤਾ, ਫਿਰ ਮੈਂ ਆ ਕੇ ਇੱਥੇ ਢਾਬੇ ਵਾਲਿਆਂ ਨੂੰ ਮਿਲਿਆ, ਗਰਾਊਂਡ ਰਿਐਲਿਟੀ ਚੈੱਕ ਕੀਤੀ, ਰੇਹੜੀ ਵਾਲਿਆਂ ਨਾਲ ਗੱਲ ਕੀਤੀ, ਆ ਕੇ ਆਹੇ ਬਗਾਹੇ ਆ ਕੇ ਚੁੱਪਚਾਪ ਆ ਕੇ ਜਦੋਂ ਫਰੂਟ ਲੈਣ ਦੇ ਬਹਾਨੇ ਵੀ ਕਿਵੇਂ ਚੱਲ ਰਿਹਾ ਤੁਹਾਡਾ ਕੰਮ, ਜਦੋਂ ਮੈਨੂੰ ਪਤਾ ਲੱਗ ਗਿਆ ਕਿ ਗਰਾਊਂਡ ਰਿਐਲਿਟੀ ਆ ਹੈਗੀ, ਲੋਕ ਤੰਗ ਹੋ ਰਹੇ ਨੇ, ਤਾਂ ਮੈਂ ਸਟੈਪ ਇਨ ਕੀਤਾ ਕਿ ਵਾਕਈ ਇਹਦੇ 'ਚ ਵੀ ਮੈਂ ਕੋਈ ਗਲਤ ਸਟੈਪ ਨਾ ਲੈ ਲਾਂ। ਦੇਖੋ, ਇਹਦੇ 'ਚ ਐਂ ਵੀ ਧਿਆਨ ਰੱਖਣਾ ਪੈਂਦਾ ਸਾਨੂੰ ਵੀ ਮੈਂ ਇੱਕ ਬਣੀ ਬਣਾਈ ਚੀਜ਼ ਦੇ ਖਿਲਾਫ ਚੱਲਾਂ ਤਾਂ ਉਹ ਵੀ ਗਲਤ ਗੱਲ ਹੈ। ਜਦੋਂ ਮੈਂ ਥੋਰੋ ਸਟੱਡੀ ਕਰ ਲਈ, ਦੇਖ ਲਿਆ ਵਾਕਈ ਲੋਕ ਤੰਗ ਹੋ ਰਹੇ ਨੇ। ਦੇਖੋ, ਰਾਜਨੀਤੀ ਹੁੰਦੀ ਹੈ ਸੇ- ਸੇਵਾ ਦਾ ਮਾਧਿਅਮ। ਜੇ ਅਸੀਂ ਮੈਂ ਰਾਜਨੀਤੀ ਕਰ ਰਿਹਾ, ਮੇਰਾ ਸਿਰਫ ਇੱਕੋ ਹੀ ਲਕਸ਼ ਹੈ ਲੋਕਾਂ ਦੀ ਸੇਵਾ ਕਰਨਾ। ਜਦੋਂ ਮੈਨੂੰ ਥੋਰੋਲੀ ਪਤਾ ਲੱਗ ਗਿਆ ਕਿ ਵਾਕਈ ਗਰੀਬ ਬੰਦਾ ਤੰਗ ਹੋ ਰਿਹਾ, ਸਟੂਡੈਂਟਸ ਤੰਗ ਹੋ ਰਹੇ ਨੇ, ਵਪਾਰੀ ਤੰਗ ਹੋ ਰਿਹਾ, ਤਾਂ ਮੈਂ ਇੰਟਰਵੀਨ ਕੀਤਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਕਿ ਗੁਰਤੇਜ ਢਿੱਲੋਂ ਨਾ ਹੱਕਣ ਵਾਲਾ ਨਾ ਥੱਕਣ ਵਾਲਾ, ਇਹਨੂੰ ਮੈਂ ਲੈ ਕੇ ਹੀ ਹਟੂੰਗਾ ਇੱਥੇ ਬੱਸ ਸਟੈਂਡ ਨੂੰ। ਜਿਹੜਾ ਬੱਸ ਸਟੈਂਡ ਉੱਤੇ ਗਿਆ ਉਹ ਸ਼ਿਫਟ ਕਰਾ ਕੇ ਹੀ ਹਟੂੰਗਾ ਮੈਂ, ਚਾਹੇ ਛੇ ਮਹੀਨੇ ਲੱਗਣ, ਸਾਲ ਲੱਗੇ। ਸਾਲ ਤੋਂ ਬਾਅਦ ਤਾਂ ਲੱਗਦਾ ਨਹੀਂ ਸਰਕਾਰ ਸਾਡੀ ਬਣ ਜਾਣੀ ਹੈ ਦੋ ਹਜ਼ਾਰ ਸਤਾਈ ਚ, ਤਾਂ ਉਦੋਂ ਆ ਜਾਊਗਾ ਬੱਸ ਸਟੈਂਡ ਇੱਥੇ। ਤਾਂ ਮੈਂ ਤਾਂ ਕਹੂੰਗਾ
ਲੋਕਾਂ ਦਾ ਕਿੱਦਾਂ ਰਿਸਪੌਂਸ ਆ ਤੁਹਾਨੂੰ? ਜਿਹੜੇ ਇੱਥੇ ਕੰਮ ਕਾਜ ਵਾਲੇ ਨੇ ਉਹ ਤਾਂ ਤੁਹਾਡੇ ਨਾਲ ਚਲੋ ਜੁੜਨਗੇ ਕਿਉਂਕਿ ਉਹਨਾਂ ਨੂੰ ਕੰਮ ਦੀ ਪ੍ਰੋਬਲਮ, ਹੋਰ ਜਿਹੜੇ ਲੋਕ ਨੇ ਜਾਂ ਹੋਰ ਸੰਸਥਾਵਾਂ ਤੁਹਾਡੇ ਨਾਲ ਜੁੜ ਰਹੀਆਂ ਨੇ?
ਦੇਖੋ ਜੀ, ਮੇਰੀ ਗੱਲ ਸੁਣੋ, ਤੁਸੀਂ ਫੇਸਬੁੱਕ ਤੇ ਜੋ ਮੈਨੂੰ ਕਮੈਂਟ ਆ ਰਹੇ ਨੇ, ਜੋ ਲੋਕਾਂ ਦਾ ਪਿਆਰ ਮਿਲ ਰਿਹਾ ਹੈ, ਉੱਥੋਂ ਹੀ ਪਤਾ ਲੱਗਦਾ ਹੈ। ਹਰੇਕ ਬੰਦਾ ਮੈਨੂੰ ਟੈਲੀਫੋਨ ਕਰਕੇ ਕਹਿ ਰਿਹਾ, ਢਿੱਲੋਂ ਸਾਹਿਬ ਆਹ ਕੰਮ ਤੁਸੀਂ ਬਹੁਤ ਵਧੀਆ ਕੀਤਾ ਹੈ, ਲੋਕ ਹਿੱਤ ਦਾ ਕੰਮ ਹੈ, ਇਹਨੂੰ ਸਿਰੇ ਚੜਾ ਦਿਓ। ਇਹ ਸਿਰੇ ਵੀ ਕਹਿੰਦੇ ਤੁਸੀਂ ਚੜਾ ਸਕਦੇ ਹੋ, ਤੁਹਾਡੇ ਤੇ ਸਾਨੂੰ ਉਮੀਦ ਹੈ ਪੂਰੀ। ਲੋਕਾਂ ਨੂੰ ਵਿਸ਼ਵਾਸ ਵੀ ਜੇ ਹੈਗਾ ਕਿਸੇ ਤੇ ਤਾਂ ਲੋਕਾਂ ਨੂੰ ਉਹ ਕਹਿੰਦੇ ਸਾਨੂੰ ਤੁਹਾਡੇ ਤੇ ਹੈਗਾ। ਤਾਂ ਜਦੋਂ ਲੋਕਾਂ ਦਾ ਵਿਸ਼ਵਾਸ ਹੋਵੇ ਕਿਸੇ ਬੰਦੇ ਤੇ ਤਾਂ ਸਾਡੀ ਵੀ ਜ਼ਿੰਮੇਵਾਰੀ ਦੁੱਗਣੀ ਬਣ ਜਾਂਦੀ ਹੈ ਕਿ ਲੋਕਾਂ ਦਾ ਵਿਸ਼ਵਾਸ ਟੁੱਟਣ ਨਹੀਂ ਦੇਣਾ। ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਜਿਹੜੇ ਸਭ ਤੋਂ ਔਖਾ ਹੁੰਦਾ ਵਿਸ਼ਵਾਸ ਬਣਾਉਣਾ, ਔਖਾ ਕੀ ਹੁੰਦਾ ਵਿਸ਼ਵਾਸ ਤੋੜਨਾ, ਉਹ ਸਭ ਤੋਂ ਸੌਖਾ ਹੁੰਦਾ ਵਿਸ਼ਵਾਸ ਤੋੜਨਾ ਕਿਸੇ ਦਾ, ਔਖਾ ਹੁੰਦਾ ਨਿਭਾਉਣਾ। ਮੈਂ ਵਿਸ਼ਵਾਸ ਨਿਭਾਊਂਗਾ ਲੋਕਾਂ ਦਾ ਜੋ ਵਿਸ਼ਵਾਸ ਉਹਨਾਂ ਨੇ ਕੀਤਾ।
ਢਿੱਲੋਂ ਸਾਹਿਬ, ਆਮ ਕਰਕੇ ਆਪਾਂ ਦੇਖਿਆ ਗਿਆ ਵੀ ਜੋ ਵੀ ਕੋਈ ਮੰਗ ਮੰਨਣੀ ਹੁੰਦੀ ਹੈ, ਸਰਕਾਰ ਤੋਂ ਮਨਾਉਣੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੇ ਬੜੇ ਬੜੇ ਧਰਨੇ ਦੇਣੇ ਪੈਂਦੇ ਨੇ ਹਰੇਕ ਬੰਦੇ ਨੂੰ ਛੋਟੀ ਛੋਟੀ ਗੱਲ ਪਰ। ਜੇ ਤੁਹਾਨੂੰ ਇਹਦੇ ਵਿੱਚ ਧਰਨਾ ਜਾਂ ਪ੍ਰਦਰਸ਼ਨ ਦੀ ਤੁਹਾਨੂੰ ਜ਼ਰੂਰਤ ਪਈ ਆ ਅੱਗੇ ਆਉਣ ਵਾਲੇ ਸਮੇਂ 'ਚ, ਲੋਕ ਤੁਹਾਡੇ ਨਾਲ ਨੇ, ਕੀ ਰਹੂਗੀ ਤੁਹਾਡੀ ਮੋਬਿਲਾਈਜੇਸ਼ਨ?
ਦੇਖੋ, ਮੈਂ ਇਹਨੂੰ ਜਿਵੇਂ ਜਿਵੇਂ ਹਾਲਾਤ ਬਣਨਗੇ ਜੀ, ਪਹਿਲਾਂ ਮੈਂ ਸਰਕਾਰ ਅਫਸਰਾਂ ਨੂੰ ਮੌਕਾ ਦੇਵਾਂਗਾ, ਸਰਕਾਰ ਨੂੰ ਮੌਕਾ ਦੇਵਾਂਗਾ ਵੀ ਤੁਸੀਂ ਸਾਡੀ ਗੱਲ ਸੁਣੋ। ਜੇ ਸਰਕਾਰ ਸਾਡੀ ਅਫਸਰ ਗੱਲ ਨਹੀਂ ਸੁਣਨਗੇ, ਇਹ ਡੈਮੋਕ੍ਰੇਸੀ ਹੈਗਾ, ਫਿਰ ਜੋ ਅੱਗੇ ਲੋਕਾਂ ਨਾਲ ਰਣਨੀਤੀ ਬਣਾ ਕੇ, ਕਿਉਂਕਿ ਇਹ ਇਕੱਲਾ ਕੰਮ ਮੇਰਾ ਤਾਂ ਹੈ ਨਹੀਂ, ਆ ਲੋਕਾਂ ਦਾ ਕੰਮ ਹੈ, ਤੇ ਲੋਕਾਂ ਨਾਲ ਗੱਲ ਕਰਕੇ ਲੋਕਾਂ ਦੀ ਜੋ ਮਨ ਦੀ ਭਾਵਨਾ ਹੋਊਗੀ, ਜੋ ਸਾਡੀ ਆਮ ਰਾਏ ਬਣੂਗੀ, ਫਿਰ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਕਿਉਂਕਿ ਇਹਦੇ 'ਚ ਲੋਕਾਂ ਦਾ ਮਸਲਾ ਲੋਕਾਂ ਦੀ ਕਚਹਿਰੀ 'ਚ ਹੀ ਹੱਲ ਹੁੰਦਾ ਹੁੰਦਾ। ਜਿਵੇਂ ਲੋਕ ਕਹਿਣਗੇ, ਮੂਹਰੇ ਲੱਗ ਕੇ ਮੈਂ ਕਰੂੰਗਾ ਇਸ ਕੰਮ। ਇੰਨਾ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਕਿ ਲੋਕਾਂ ਦੇ ਵਾਸਤੇ ਜਿਵੇਂ ਆ ਲੋਕਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਹੈ, ਉਹ ਆਸ ਦੀ ਕਿਰਨ ਮੈਂ ਬੁਝਣ ਨਹੀਂ ਦੇਣੀ, ਚਾਹੇ ਜੋ ਮਰਜ਼ੀ ਹੋ ਜਾਵੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਲੋਕਾਂ ਨੂੰ ਆਹੀ ਕਹਿਣਾ ਚਾਹੂੰਗਾ, ਵਿਸ਼ਵਾਸ ਰੱਖੋ। ਜੋ ਤੁਸੀਂ ਵਿਸ਼ਵਾਸ ਨਾਲ ਮੇਰੇ ਤੇ ਅੱਜ ਤੱਕ ਕਰਦੇ ਆਏ ਹੋ, ਇੰਨਾ ਪਿਆਰ ਕਰਦੇ ਆਏ ਹੋ, ਤੁਹਾਡਾ ਵਿਸ਼ਵਾਸ ਕਦੇ ਟੁੱਟਣ ਨਹੀਂ ਦਊਂਗਾ।